ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਜੇ ਵੀਡੀਓ ਨੂੰ ਨਵਾਂ ਦੇਖਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਪੂਰੀ ਵੀ ਜ਼ਰੂਰ ਦੇਖਿਆ ਕਰੋ। ਬਹੁਤ ਮਿਹਨਤ ਕਰਦੇ ਹਾਂ ਵੀਡੀਓ ਬਣਾਉਣ ਤੇ, ਬਹੁਤ ਮਿਹਨਤ ਲੱਗਦੀ ਹੈਗੀ। ਤੁਹਾਡੇ ਲਈ ਡੇਲੀ ਸੋਹਣੇ ਸੋਹਣੇ ਸੂਟ ਲੈ ਕੇ ਹਾਜ਼ਰ ਹੁੰਦੇ ਹਾਂ, ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਉਂਦੇ ਹੈਗੇ, ਵੀਡੀਓ ਲੈ ਕੇ ਆਉਂਦੇ ਤੁਹਾਡੇ ਲਈ। ਤੇ ਜਿਹੜਾ ਆਪਣਾ ਵੀਡੀਓ ਦਾ ਟਾਈਮਿੰਗ ਹੈ ਜੀ, ਸ਼ਾਮ ਦੇ 8:30 ਵਜੇ ਹੈ ਨਾ, ਆਪਾਂ ਵੀਡੀਓ ਨੂੰ ਅਪਲੋਡ ਕਰਿਆ ਕਰਾਂਗੇ, ਪਬਲਿਕ ਕਰਿਆ ਕਰਾਂਗੇ ਵੀਡੀਓ ਨੂੰ। ਜ਼ਰੂਰ ਵੀਡੀਓ ਦੀ ਵੇਟ ਕਰਿਆ ਕਰੋ, ਵੀਡੀਓ ਨੂੰ ਡੇਲੀ ਜ਼ਰੂਰ ਦੇਖਿਆ ਕਰੋ, ਠੀਕ ਹੈ ਨਾ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਆਪਾਂ ਦਿਖਾਵਾਂਗੇ ਜਾਰਜੱਟ ਦੇ ਵਿੱਚ ਜਿਹੜਾ ਵਰਕ ਹੈ, ਆਰੀ ਵਰਕ, ਪ੍ਰਿੰਟ ਦੇ ਉੱਤੇ ਆਰੀ ਵਰਕ ਹੋਇਆ ਹੋਇਆ ਹੈਗਾ। ਸਾਰੇ ਸੂਟ ਨੇ ਜਿਹੜੇ ਤੁਹਾਨੂੰ ਜਾਰਜੱਟ ਦੇ ਦਿਖਾਵਾਂਗੇ, ਵਿਦਆਊਟ ਦੁਪੱਟਾ ਦਿਖਾਵਾਂਗੇ। ਦੁਪੱਟਾ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਤਾਂ ਆਪਾਂ ਨੂੰ ਦੱਸ ਸਕਦੇ ਹੋ। ਪਹਿਲੇ ਨੰਬਰ ਤੇ ਦੇਖੋ ਜੀ ਤੁਸੀਂ, ਜਿਹੜਾ ਇਹ ਵਾਲਾ ਸੂਟ ਹੈਗਾ, ਬਲੈਕ ਤੇ ਸਕਿਨ ਕਲਰ ਦਾ ਕੰਟਰਾਸਟ ਹੈ। ਇਹਦੀ ਡਿਜ਼ਾਈਨਿੰਗ ਚੈੱਕ ਕਰੋ, ਡਿਜ਼ਾਈਨਿੰਗ ਜਿਹੜੀ ਇਹਦੀ ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਹੀ ਸੋਹਣਾ ਸੂਟ ਰਹਿਣ ਵਾਲਾ ਹੈ। ਤੇ ਤੁਸੀਂ ਇਹਦੀ ਸਟੈਂਪ ਚੈੱਕ ਕਰ ਸਕਦੇ ਹੋਗੇ। ਬਹੁਤ ਵਧੀਆ ਪਿਓਰ ਜਾਰਜੱਟ ਦੇ ਉੱਤੇ ਇਹ ਸੂਟ ਬਣਿਆ ਹੋਇਆ ਹੈਗਾ। ਇਹਦੇ ਉੱਤੇ ਥੋੜ੍ਹਾ ਥੋੜ੍ਹਾ ਆਰੀ ਵਰਕ ਦਾ ਕੰਮ ਹੈ। ਜਿਹੜੀ ਇਹਦੇ ਨਾਲ ਬਾਟਮ ਹੈ, ਮਸ਼ਲੀਨ ਦੀ ਹੈ, ਮਸ਼ਲੀਨ ਦੀ ਬਾਟਮ ਹੈ। ਬਾਟਮ ਦਾ ਸਟੱਫ ਹੈ ਜਿਹੜਾ ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ। ਤੇ ਇਹਦੇ ਨਾਲ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਮਸ਼ਲੀਨ ਦਾ ਦੁਪੱਟਾ ਡਾਈ ਹੋ ਜਾਊਗਾ ਜੀ। ਇਹਦਾ ਵਿਦਆਊਟ ਦੁਪੱਟਾ ਪ੍ਰਾਈਜ਼ ਹੈਗਾ 1450 ਰੁਪਏ। 1450 ਰੁਪਏ ਦਾ ਸੂਟ ਰਹਿਣ ਵਾਲਾ ਜੀ ਵਿਦਆਊਟ ਦੁਪੱਟਾ। ਅਗਰਵਾਈਜ਼ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ 2000 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੂਗਾ ਵਧੀਆ, ਕਿਉਂਕਿ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਜਿਹੜਾ ਟਾਈ ਡਾਈ ਦੁਪੱਟਾ ਹੋ ਜਾਊਗਾ। ਦੁਪੱਟੇ ਤੇ ਲੈਸ ਵਗੈਰਾ ਸਾਰੀ ਤੁਹਾਨੂੰ ਲਗਾ ਕੇ ਦੇਵਾਂਗੇ, ਪੂਰੀ ਫਿਨਿਸ਼ਿੰਗ ਕਰਕੇ ਦੇਵਾਂਗੇ, ਚੰਗੀ ਤਰ੍ਹਾਂ ਸੂਟ ਰੈਡੀ ਕਰਕੇ ਦੇਵਾਂਗੇ। ਤੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚਿੰਗ ਦਾ ਅਲੱਗ ਤੋਂ ਤੁਹਾਨੂੰ ਦੱਸਿਆ ਜਾਊਗਾ, ਠੀਕ ਹੈ। ਜਿਹੜੀ ਡਿਲੀਵਰੀ ਹੋਊਗੀ ਜੀ, ਉਹ ਫ੍ਰੀ ਹੋਊਗੀ। ਤੇ ਇਹਦੇ ਵਿੱਚ ਜਿੰਨੇ ਵੀ ਡਿਜ਼ਾਈਨ ਨੇ, ਤੁਸੀਂ ਸਾਰੇ ਡਿਜ਼ਾਈਨ ਚੰਗੀ ਤਰ੍ਹਾਂ ਇੱਕ ਇੱਕ ਕਰਕੇ ਡਿਜ਼ਾਈਨ ਨੂੰ ਚੈੱਕ ਕਰਦੇ ਜਾਇਓ। ਜਿਹੜੇ ਇਹਦੀ ਪ੍ਰਿੰਟਿੰਗ ਹੈ ਜੀ, ਬਹੁਤ ਹੀ ਸੋਹਣਾ ਪ੍ਰਿੰਟ ਸੂਟ ਹੈਗਾ। ਤੇ ਅਗਲਾ ਇਹਦੇ ਵਿੱਚ ਆ ਗਿਆ ਜੀ ਕਲਰ, ਰੈਸਟ ਜਿਹਾ ਕਲਰ ਹੈ, ਲਾਈਟ ਕਲਰ ਜਿਹਾ। ਇਹ ਵੀ ਕਲਰ ਹੈ ਜਿਹੜਾ ਬਹੁਤ ਹੀ ਸੋਹਣਾ ਸੋਬਰ ਜਿਹਾ ਪੀਸ ਹੈਗਾ। ਇਹਦੇ ਨਾਲ ਜਿਹੜੀ ਬਾਟਮ ਹੈਗੀ ਹੈ ਰੈਸਟ ਕਲਰ ਦੀ, ਪਲੇਨ ਲਾਈਟ weight ਜਿਹਾ ਕਲਰ ਹੈਗਾ। ਤੇ ਇਹਨੂੰ ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੋਗੇ। ਬਹੁਤ ਹੀ ਸੋਹਣਾ ਇਹਦੇ ਉੱਤੇ ਡਿਜ਼ਾਈਨਿੰਗ ਬਣਿਆ ਹੋਇਆ ਹੈਗਾ, ਜਿਹੜਾ ਇਹਦੇ ਉੱਤੇ ਪ੍ਰਿੰਟ ਕੀਤਾ ਹੋਇਆ ਹੈਗਾ, ਪ੍ਰਿੰਟ ਦੇ ਉੱਤੇ ਆਰੀ ਵਰਕ ਦਾ ਕੰਮ ਹੋਇਆ ਹੋਇਆ ਸਾਰਾ। ਤੇ ਤੁਸੀਂ ਚੰਗੀ ਤਰ੍ਹਾਂ ਹਨਾ, ਤੁਹਾਨੂੰ ਦਿਖ ਰਿਹਾ ਪ੍ਰਿੰਟ ਹੈਗਾ ਜਿਹੜਾ ਬਹੁਤ ਹੀ ਸੋਹਣਾ ਹੈਗਾ। ਤੁਸੀਂ ਇਹਦੇ ਨਾਲ ਜਿਹੜੀ ਬਾਟਮ ਦੇਖ ਸਕਦੇ ਹੋ, ਬਾਟਮ ਦਾ ਕਲਰ ਹੈ ਜਿਹੜਾ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਰੈਸਟ ਕਲਰ ਦਾ। ਪਿਓਰ ਮਸ਼ਲੀਨ ਦੀ ਬਾਟਮ ਰਹਿਣ ਵਾਲੀ ਹੈ ਜੀ ਇਹਦੇ ਨਾਲ। ਤੇ ਜਿਹੜੇ ਇਹਦੇ ਵਿੱਚ ਜਿੰਨੇ ਵੀ ਕਲਰ ਨੇ ਆਪਣੇ ਕੋਲ ਅਵੇਲੇਬਲ ਹੈਗੇ ਨੇ, ਸਾਰੇ ਕਲਰ ਆਪਣੇ ਕੋਲੋਂ ਮਿਲ ਜਾਣਗੇ। ਤੁਸੀਂ ਕੋਈ ਵੀ ਕਲਰ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ, ਆਪਾਂ ਨੂੰ ਕੋਈ ਵੀ ਸੂਟ ਹੈ ਜਿਹੜਾ ਆਪਾਂ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਜਿਹੜਾ ਆਪਣਾ WhatsApp number ਹੁੰਦਾ ਜੀ, ਸਕਰੀਨ ਦੇ ਉੱਤੇ ਸ਼ੋਅ ਹੈ। ਪਲੀਜ਼ WhatsApp message ਹੀ ਕਰਿਆ ਕਰੋ ਤੇ ਕਾਲ ਨਾ ਕਰਿਆ ਕਰੋ, ਕਿਉਂਕਿ ਕਾਲ ਚੱਕਣ ਦਾ ਇੰਨਾ ਟਾਈਮ ਨਹੀਂ ਹੁੰਦਾ। ਆਪਾਂ WhatsApp ਤੇ ਤੁਹਾਨੂੰ ਕਿਸੇ ਨਾ ਕਿਸੇ ਟਾਈਮ ਰਿਪਲਾਈ ਦੇਵਾਂਗੇ ਤੇ ਤੁਸੀਂ WhatsApp ਤੇ ਹੀ ਮੈਸੇਜ ਕਰਕੇ ਆਪਾਂ ਨੂੰ ਜਾਣਕਾਰੀ ਲੈ ਸਕਦੇ ਹੋ ਸੂਟ ਦੀ। ਜਿਹੜਾ ਸੂਟ ਹੈ ਬਹੁਤ ਹੀ ਸੋਹਣਾ ਸੌਫਟ ਜਿਹਾ ਸਟੱਫ ਰਹਿਣ ਵਾਲਾ ਜੀ। ਇਹ ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਵਧੀਆ ਹੈਗਾ ਤੇ ਫੇਟ ਵਗੈਰਾ ਕੁਛ ਨਹੀਂ ਹੁੰਦਾ ਜੀ ਇਹਨੂੰ। ਅਸੀਂ ਖੁਦ ਵੀ ਆਪਣੇ ਲਈ ਸਟਿਚ ਕਰਕੇ ਪਾਏ ਹੋਏ ਨੇ ਇਹ ਵਾਲੇ ਸੂਟ ਤੇ ਬਹੁਤ ਹੀ ਸੋਹਣੀ ਚੀਜ਼ ਹੈਗੀ, ਵਧੀਆ ਅਲੱਗ ਜੀ ਡਿਫਰੈਂਟ ਜੀ ਲੁੱਕ ਦਿੰਦੇ ਨੇਗੇ। ਤੇ ਇਹਦੇ ਵਿੱਚ ਆਪਾਂ ਜਿੰਨੇ ਵੀ ਡਿਜ਼ਾਈਨ ਆਪਣੇ ਕੋਲ ਹੈਗੇ ਨੇ ਇਸ ਟਾਈਮ, ਤੁਹਾਨੂੰ ਸਾਰਾ ਕੱਲਾ ਕੱਲਾ ਡਿਜ਼ਾਈਨ ਆਪਾਂ ਸ਼ੋਅ ਕਰਦੇ ਹਾਂ।
ਵੀਡੀਓ ਦੇ ਵਿੱਚ। ਪਲੀਜ਼ ਜਿਹੜੇ ਭੈਣ ਭਰਾ ਵੀਰ ਆਪਣੇ ਚੈਨਲ ਨੂੰ, ਵੀਡੀਓ ਨੂੰ ਨਵਾਂ ਦੇਖਦੇ ਨੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਠੀਕ ਹੈ। ਤੇ ਆਪਾਂ ਲਾਈਵ ਵੀ ਆਉਂਦੇ ਹੁੰਦੇ ਹਾਂ ਤੇ ਲਾਈਵ ਦੇ ਵਿੱਚ ਵੀ ਆਪਾਂ ਤੁਹਾਨੂੰ ਸੂਟ ਹੀ ਦਿਖਾਉਂਦੇ ਹੁੰਦੇ ਹਾਂ, ਵਰਕ ਵਾਲੇ ਜਾਂ ਨੀਡਲ ਥਰੈਡ ਵਰਕ ਵਾਲੇ। ਆਪਣੇ ਕੋਲ ਇਸ ਟਾਈਮ ਸੂਟ ਵਰਕ ਹੋ ਕੇ ਆਏ ਨੇ, ਉਹਦੇ ਵੀ ਆਪਾਂ ਤੁਹਾਨੂੰ ਡਿਜ਼ਾਈਨ ਨੇ ਜਿਹੜੇ ਦਿਖਾਵਾਂਗੇ। ਇਹਦੇ ਵਿੱਚ ਦੋ ਕਲਰ ਨੇ ਜੀ, ਇੱਕ ਪਰਪਲ ਕਲਰ ਵੀ ਹੈਗਾ ਤੇ ਜਿਹੜਾ ਪਰਪਲ ਕਲਰ ਹੈਗਾ ਉਹ ਅਸੀਂ ਸਟਿਚ ਕਰ ਲਿਆ ਖੁਦ ਆਪਣੇ ਲਈ। ਤੇ ਜੇ ਤੁਸੀਂ ਪਰਪਲ ਕਲਰ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਰਪਲ ਕਲਰ ਦਾ ਸੂਟ ਵੀ ਜਿਹੜਾ ਹੈ ਮਿਲ ਜੂਗਾ, ਠੀਕ ਹੈ ਨਾ। ਤੁਸੀਂ ਉਹ ਵੀ ਆਪਣੇ ਕੋਲੋਂ ਪੁੱਛ ਸਕਦੇ ਹੋ, ਮੰਗਵਾ ਸਕਦੇ ਹੋ। ਤੇ ਜਿੰਨੇ ਵੀ ਇਹਦੇ ਵਿੱਚ ਕਲਰ ਪਏ ਨੇ, ਆਪਾਂ ਸਾਰੇ ਦਿਖਾਉਂਦੇ ਤੁਹਾਨੂੰ। ਮਸਟਰਡ ਕਲਰ ਹੈਗਾ ਇਹ, ਤੇ ਇਹ ਵਾਲਾ ਹੈਗਾ ਮਸਟਰਡ ਕਲਰ, ਤੇ ਇਹ ਵਾਲਾ ਹੈਗਾ ਜੀ ਬਲੈਕ ਕਲਰ। ਬਲੈਕ ਕਲਰ ਤੇ ਇੱਕ ਸਰਦਈ ਕਲਰ ਹੈ। ਆਹ ਵਾਲਾ ਡਿਜ਼ਾਈਨਿੰਗ ਜਿਹੜਾ ਆਪਾਂ ਪਹਿਲਾਂ ਬਰਬਰੀ ਦੇ ਵਿੱਚ ਬਣਾਇਆ ਹੈਗਾ ਸੂਟ, ਤੇ ਉਹ ਵਾਲੀ ਡਿਜ਼ਾਈਨਿੰਗ ਵੀ ਇਹਦੇ ਵਿੱਚ ਜੋਰਜੱਟ ਦੇ ਵਿੱਚ ਵੀ ਸੇਮ ਡਿਜ਼ਾਈਨ ਹੈ ਜਿਹੜਾ ਆਇਆ ਹੋਇਆ ਹੈਗਾ। ਜਿਹੜਾ ਬਲੈਕ ਕਲਰ ਦਾ ਪ੍ਰਿੰਟ ਹੈ, ਤੁਸੀਂ ਉਹ ਵੀ ਪ੍ਰਿੰਟ ਚੈੱਕ ਕਰ ਸਕਦੇ ਹੋ। ਪ੍ਰਿੰਟ ਹੈ ਜਿਹੜਾ ਬਹੁਤ ਹੀ ਸੋਹਣਾ ਹੈਗਾ। ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਬਲੈਕ ਕਲਰ ਦਾ ਸੂਟ ਜਿਹੜਾ, ਇਹਦੀ ਪ੍ਰਿੰਟਿੰਗ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋ। ਤੇ ਇਹਦੇ ਨਾਲ ਹੈਗੀ ਆ ਬਲੈਕ ਕਲਰ ਦੀ ਬਾਟਮ। ਤੇ ਸਾਰੇ ਜਿਹੜੇ ਕਲਰ ਆਪਣੇ ਕੋਲ ਹੈਗੇ ਨੇਗੇ, ਦੇਖੋ ਚੰਗੀ ਤਰ੍ਹਾਂ ਹਨਾ, ਤੁਸੀਂ ਦੇਖ ਸਕਦੇ ਹੋ। ਜੋ ਵੀ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ, ਠੀਕ ਹੈ ਨਾ। ਇਹਨਾਂ ਦੇ ਵਿੱਚ ਜਿਹੜੀ ਡਿਜ਼ਾਈਨਿੰਗ ਹੈ, ਪ੍ਰਿੰਟ ਹੈਗੀ, ਸਾਰਿਆਂ ਦੇ ਵਿੱਚ ਆਰੀ ਵਰਕ ਦਾ ਕੰਮ ਹੈ ਜਿਹੜਾ ਹੋਇਆ ਹੋਇਆ। ਵਿਦਆਊਟ ਦੁਪੱਟਾ ਤੁਹਾਨੂੰ ਸੂਟ ਮਿਲਣਗੇ। ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ, ਦੁਪੱਟਾ ਤੁਹਾਨੂੰ ਨਾਲ ਡਾਈ ਕਰਵਾ ਕੇ ਦੇਵਾਂਗੇ। ਵਿਦ ਦੁਪੱਟਾ ਦਾ ਇਹਦਾ ਪ੍ਰਾਈਜ਼ ਹੋਊਗਾ ਜੀ 2000 ਰੁਪਏ। ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ 1450 ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲਣਗੇ। ਸਾਰਿਆਂ ਦੇ ਵਿੱਚ ਕਲਰ ਡਾਰਕ ਵੀ ਹੈਗੇ ਨੇ ਜੀ, ਲਾਈਟ ਵੀ ਹੈਗੇ ਨੇ। ਇਹਨਾਂ ਦੇ ਵਿੱਚ ਕਲਰ ਲਾਈਟ ਡਾਰਕ ਦੋਨੋਂ ਮਿਲਣਗੇ ਤੁਹਾਨੂੰ। ਤੁਸੀਂ ਜਿਹੜਾ ਵੀ ਕਲਰ ਪਸੰਦ ਆਉਂਦਾ, ਤੁਸੀਂ ਆਪਣਾ ਪਸੰਦ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹਨੂੰ ਪਸੰਦ ਕਰਕੇ ਆਪਾਂ ਨੂੰ DM ਕਰ ਸਕਦੇ ਹੋ। ਤੇ ਦੇਖੋ ਜੀ, ਇਹ ਵਾਲਾ ਹੈਗਾ ਮਸਟਰਡ ਕਲਰ। ਤੁਸੀਂ ਇਹਦੀ ਡਿਜ਼ਾਈਨਿੰਗ ਚੈੱਕ ਕਰੋ। ਡਿਜ਼ਾਈਨਿੰਗ ਜਿਹੜੀ ਇਹਦੀ ਹੈਗੀ ਹੈ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈਗੀ ਤੇ ਜਿਹੜਾ ਇਹਦੇ ਉੱਤੇ ਵੀ ਵਰਕ ਹੋਇਆ ਹੋਇਆ ਹੈਗਾ। ਮਸਟਰਡ ਕਲਰ ਦਾ ਸੂਟ ਰਹਿਣ ਵਾਲਾ ਜੀ ਇਹ। ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਕਲਰ ਵੀ ਦੱਸਦੇ ਜਾਵਾਂਗੇ ਵੀ ਕਿਹੜਾ ਕਲਰ ਹੈਗਾ। ਇਹ ਮਸਟਰਡ ਕਲਰ ਹੈ ਜੀ, ਕਿਉਂਕਿ ਥੋੜ੍ਹਾ ਥੋੜ੍ਹਾ ਫੋਨ ਦੇ ਵਿੱਚ ਹਨਾ, ਥੋੜ੍ਹਾ ਥੋੜ੍ਹਾ ਕੈਮਰੇ ਦੇ ਵਿੱਚ ਨਾ ਕਲਰ ਇੱਧਰ ਉੱਧਰ ਹੋ ਜਾਂਦਾ, ਫਰਕ ਰਹਿ ਜਾਂਦਾ 19-21 ਦਾ। ਇਹ ਵਾਲਾ ਹੈਗਾ ਜੀ ਮਹਿੰਦੀ ਕਲਰ। ਇਹ ਮਹਿੰਦੀ ਕਲਰ ਹੈ। ਡਿਜ਼ਾਈਨ ਚੈੱਕ ਕਰੋ, ਆਪਾਂ ਤੁਹਾਨੂੰ ਕੱਲਾ ਕੱਲਾ ਪੀਸ ਜਿਹੜਾ ਖੋਲ ਕੇ ਦਿਖਾਵਾਂਗੇ ਸਾਰੇ। ਮਹਿੰਦੀ ਕਲਰ ਦੀ ਬਾਟਮ ਹੈਗੀ ਇਹਦੇ ਨਾਲ ਡਾਰਕ ਮਹਿੰਦੀ ਕਲਰ ਦੀ, ਤੇ ਬਹੁਤ ਹੀ ਸੋਹਣੇ ਨਵੇਂ ਨਵੇਂ ਜਿਹੇ ਕਲਰ ਨੇਗੇ ਸਾਰੇ। ਤੇ ਅਗਲਾ ਆ ਗਿਆ ਜੀ ਬਲੈਕ ਕਲਰ। ਆਪਾਂ ਤੁਹਾਨੂੰ ਪਹਿਲਾਂ ਸਾਰੇ ਇਕੱਠੇ ਸੂਟ ਦਿਖਾਏ ਨੇ, ਹੁਣ ਆਪਾਂ ਤੁਹਾਨੂੰ ਕੱਲਾ ਕੱਲਾ ਓਪਨ ਕਰਕੇ ਦਿਖਾਵਾਂਗੇ, ਤਾਂ ਕਰਕੇ ਜਿਹੜਾ ਸਾਨੂੰ ਡਿਜ਼ਾਈਨਿੰਗ ਦਾ ਚੰਗੀ ਤਰ੍ਹਾਂ ਪਤਾ ਲੱਗ ਸਕੇ ਨਾ, ਤੁਸੀਂ ਡਿਜ਼ਾਈਨਿੰਗ ਦੇਖ ਸਕੋ, ਪ੍ਰਿੰਟ ਪਤਾ ਲੱਗ ਜਾਂਦਾ ਗਾ ਕਿ ਕਿਸ ਤਰ੍ਹਾਂ ਦਾ ਪ੍ਰਿੰਟ ਬਣਿਆ ਹੋਇਆ। ਇਹ ਹੈਗਾ ਜੀ ਬਲੈਕ ਕਲਰ। ਬਲੈਕ ਕਲਰ ਦੀ ਇਹਦੇ ਨਾਲ ਮਸ਼ਲੀਨ ਦੀ ਬਾਟਮ ਹੈਗੀ ਤੇ ਇਹਦਾ ਪ੍ਰਿੰਟ ਹੈ ਜਿਹੜਾ ਬਹੁਤ ਸੋਹਣਾ ਹਟਕੇ ਜੇ ਪ੍ਰਿੰਟ ਹੈ। ਇਹ ਵਾਲਾ ਹੈਗਾ ਜੀ ਰੈਸਟ ਕਲਰ। ਰੈਸਟ ਕਲਰ ਤੇ ਨਾਲ ਇਹਦੀ ਪਲੇਨ ਬਾਟਮ ਹੈ ਜਿਹੜੀ ਡਾਰਕ ਜਿਹੀ ਰੈਸਟ ਕਲਰ ਦੀ ਹੈ, ਤੇ ਸ਼ਰਟ ਇਸ ਤਰ੍ਹਾਂ ਬਣੀ ਹੋਈ ਹੈਗੀ। ਪ੍ਰਿੰਟ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਓ, ਤੇ ਤਾਂ ਕਰਕੇ ਆਪਾਂ ਤੁਹਾਨੂੰ ਸਾਰੇ ਪਿੱਛੋਂ ਦੁਬਾਰਾ ਓਪਨ ਕਰਕੇ ਦਿਖਾ ਰਹੇ ਹਾਂਗੇ ਤੇ ਤੁਸੀਂ ਪ੍ਰਿੰਟ ਨੂੰ ਜਾਣ ਸਕੋ। ਤੇ ਆਹ ਵਾਲਾ ਦੇਖੋ ਜੀ, ਬਹੁਤ ਹੀ ਸੋਹਣਾ ਨਵਾਂ ਗ੍ਰੇ ਜਿਹਾ ਕਲਰ ਹੈਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਕੋਈ ਭੈਣਾਂ ਲਾਈਟ ਕਲਰ ਪਸੰਦ ਕਰਦੀ ਨੇ, ਤੁਸੀਂ ਇਹਦੀ ਵੀ ਡਿਜ਼ਾਈਨਿੰਗ ਚੈੱਕ ਕਰੋ। ਡਿਜ਼ਾਈਨਿੰਗ ਹੈ ਜਿਹੜੀ ਬਹੁਤ ਸੋਹਣੀ, ਹਟ ਕੇ ਜੀ ਪ੍ਰਿੰਟ ਹੈਗਾ।
ਤੇ ਜੇ ਕੋਈ ਭੈਣ ਲਾਈਟ ਕਲਰ ਪਸੰਦ ਕਰਦੀ ਹੈ ਤਾਂ ਇਹ ਵਾਲਾ ਸੂਟ ਉਹਨਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਇਹਦੀ ਪ੍ਰਿੰਟਿੰਗ ਹੈ ਜਿਹੜੀ ਬਹੁਤ ਸੋਹਣੀ ਹੈ। ਤੇ ਇਹ ਵਾਲਾ ਹੈਗਾ ਜੀ ਮਹਿੰਦੀ ਕਲਰ, ਜਿਹੜਾ ਪਹਿਲਾਂ ਦਿਖਾਇਆ ਸਾਨੂੰ ਉਹ ਹੋਰ ਮਹਿੰਦੀ ਕਲਰ ਹੈ ਤੇ ਇਹ ਪੈਰਟ ਮਹਿੰਦੀ ਕਲਰ ਹੈਗਾ। ਤੇ ਦੇਖੋ, ਇਹ ਵਾਲੀ ਹੈਗੀ ਇਹਦੀ ਡਿਜ਼ਾਈਨਿੰਗ ਤੇ ਬਾਟਮ ਦੇਖੋ ਤੁਸੀਂ, ਬਾਟਮ ਵੀ ਹੈਗੀ ਇਹਦੀ ਪੈਰਟ ਜਿਹੇ ਕਲਰ ਦੀ ਤੇ ਮਹਿੰਦੀ ਕਲਰ ਨੀਚੇ ਵੀ ਪਿਆ। ਤੁਸੀਂ ਮਹਿੰਦੀ ਕਲਰ 'ਚ ਬਹੁਤ ਡਿਫਰੈਂਟ ਆ ਦੋਨਾਂ 'ਚ, ਤੇ ਉਹ ਪੈਰਟ ਜਿਹਾ ਮਹਿੰਦੀ ਕਲਰ ਹੈਗਾ। ਇਹ ਫਿਰ ਤੋਂ ਆ ਗਏ ਜੀ ਬਲੈਕ ਕਲਰ, ਜਿਹੜਾ ਆਪਾਂ ਪਹਿਲਾਂ ਦਿਖਾਇਆ ਤੈਨੂੰ ਉਹ ਬਲੈਕ ਕਲਰ ਹੋਰ ਹੈ ਤੇ ਇਹ ਬਲੈਕ ਕਲਰ ਹੋਰ ਹੈਗਾ, ਦੋਨਾਂ 'ਚ ਫਰਕ ਹੈ। ਦੇਖੋ, ਆਪਾਂ ਤੁਹਾਨੂੰ ਨੇੜੇ ਨੇੜੇ ਰੱਖ ਤੇ ਕਿਤੇ ਇੱਦਾਂ ਹੋ ਜੇ ਵੀ ਪਹਿਲਾਂ ਵਾਲੀ ਬਲੈਕ ਕਲਰ ਜਿਹੜਾ ਆਪਾਂ ਦਿਖਾਇਆ ਸੀ, ਇਹ ਪਹਿਲਾਂ ਵਾਲਾ ਬਲੈਕ ਕਲਰ ਹੈ, ਜਿਹੜਾ ਹੁਣ ਦਿਖਾਇਆ ਉਹਦਾ ਵੱਖਰਾ ਜਿਹਾ ਪ੍ਰਿੰਟ ਹੈ, ਥੋੜ੍ਹਾ ਜਿਹਾ ਫਰਕ ਹੈ। ਤੇ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਪਾਂ ਨੂੰ ਆਰਡਰ ਬੁੱਕ ਕਰ ਸਕਦੇ। ਜਦੋਂ ਵੀਡੀਓ ਪਾਉਂਦੇ ਹਾਂ, ਪਲੀਜ਼ ਹੈ ਨਾ, 5-4 ਦਿਨਾਂ ਬਾਅਦ ਜਿਹੜੀਆਂ ਭੈਣਾਂ ਵੀਡੀਓ ਦੇਖਦੀਆਂ ਨੇ ਉਹਨਾਂ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਸੂਟ ਮਿਲਣਾ, ਪਰ ਵੈਸੇ ਅਸੀਂ ਕੋਸ਼ਿਸ਼ ਤਾਂ ਕਰਦੇ ਹਾਂ ਵੀ ਸੂਟ ਮਿਲੇ ਕਿਤੋਂ ਨਾ ਕਿਤੋਂ। ਜੇਕਰ ਪਰ ਤੁਸੀਂ, ਮੈਂ ਤੁਹਾਨੂੰ ਇਹੀ ਸਲਾਹ ਦਊਂਗੀ ਕਿ ਵੀਡੀਓ ਨੂੰ ਦੇਖ ਕੇ ਜਲਦੀ ਜਲਦੀ ਆਰਡਰ ਕਰਿਆ, ਬੁੱਕ ਕਰਿਆ ਕਰੋ, ਸਲਾਹ ਨਾ ਕਰਿਆ ਕਰੋ। ਕਈ ਭੈਣਾਂ ਸਲਾਹ ਕਰਦੀਆਂ ਨੇ, ਸਾਰੀਆਂ ਬੁਟੀਕਾਂ ਵਾਲੀਆਂ ਤੋਂ ਪ੍ਰਾਈਜ਼ ਪੁੱਛ ਕੇ ਫਿਰ ਆਪਾਂ ਨੂੰ ਆਰਡਰ ਦਿੰਦੀਆਂ ਨੇ। ਇੰਨਾ ਭੈਣਾਂ ਵਹਿਮ ਨਾ ਕਰਿਆ ਕਰੋ, ਕਿਉਂਕਿ ਜਿਹੜਾ ਆਪਣੀ ਪ੍ਰਾਈਜ਼ ਦੇ, ਆਪਣੀ ਸ਼ੋਪ ਦੇ ਪ੍ਰਾਈਜ਼ ਨੇ ਬਿਲਕੁਲ ਜੈਨੂਅਨ ਨੇ। ਕਿਤੋਂ ਵੀ ਤੁਹਾਨੂੰ ਕੋਈ ਵੀ ਬੁਟੀਕ ਵਾਲੀ ਭੈਣ ਇਸ ਪ੍ਰਾਈਜ਼ ਦੇ ਵਿੱਚ ਜਾਰਜਟ ਆਰੀ ਵਰਕ ਵਾਲਾ ਸੂਟ ਨਹੀਂ ਦੇਊਗੀ। ਤੇ ਆਪਣੇ ਜਿਹੜੇ ਪ੍ਰਾਈਜ਼ ਨੇ ਬਿਲਕੁਲ ਹੈ ਨਾ ਜੈਨੂਅਨ ਨੇ, ਬਹੁਤ ਘੱਟ ਮਾਰਜਨ ਰੱਖਿਆ ਹੋਇਆ ਹੁੰਦਾ ਆਪਾਂ ਇਹਨਾਂ ਸੂਟਾਂ 'ਤੇ। ਤੇ ਪਲੀਜ਼ ਅਸੀਂ ਕੋਸ਼ਿਸ਼ ਤਾਂ ਕਰਦੇ ਹਾਂ ਵੀ ਜਿਹੜੀ ਭੈਣ ਦਾ ਆਪਾਂ ਨੂੰ ਆਰਡਰ ਆ ਗਿਆ, ਚਾਹੇ 10 ਦਿਨਾਂ ਬਾਅਦ ਆਇਆ, ਵੀ ਉਹ ਮਿਲੇ ਸੂਟ ਜਿਹੜਾ ਉਹਨਾਂ ਨੂੰ ਚਾਹੀਦਾ। ਪਰ ਪਤਾ ਕੀ ਹੈ, ਜਦੋਂ ਪੁਰਾਣੀ ਹੋ ਜਾਂਦੀ ਵੀਡੀਓ ਨਾ ਤਾਂ ਸੂਟ ਸੇਲ ਹੋ ਜਾਂਦੇ ਨੇ ਜੀ, ਬਹੁਤ ਔਖੇ ਹੋ ਜਾਂਦੇ ਨੇ, ਮੁਸ਼ਕਿਲ ਹੋ ਜਾਂਦੇ ਨੇ। ਜਿਹੜਾ ਇਹ ਵਾਲਾ ਸੂਟ ਆ ਦੇਖੋ ਜੀ, ਅਸੀਂ ਬਰਬਰੀ ਵਿੱਚ ਖੁਦ ਸਟਿਚ ਕੀਤਾ ਹੋਇਆ ਆਪਣੇ ਲਈ। ਇਹ ਵਾਲਾ ਸੇਮ ਡਿਜ਼ਾਈਨ ਹੈ ਜਿਹੜਾ ਜਾਰਜੱਟ ਆਰੀ ਵਰਕ ਦੇ ਉੱਤੇ ਵੀ ਆ ਗਿਆ। ਇਹਦੇ ਵਿੱਚ ਵੀ ਤੁਹਾਨੂੰ ਕਲਰ ਦਿਖਾਉਣੇ ਜਿੰਨੇ ਵੀ ਆਏ ਹੋਏ ਨੇ, ਇੱਕ ਦੋ ਕਲਰ, ਇੱਕ ਆਹ ਸਰਦਈ ਕਲਰ ਇਹਦੇ ਵਿੱਚ। ਇਹ ਵਾਲੇ ਸੂਟ ਬਰਬਰੀ ਦੇ ਵਿੱਚ ਵੀ ਆਏ ਸੀਗੇ ਡਿਜ਼ਾਈਨਿੰਗ ਸੇਮ, ਤੇ ਇਹ ਵਾਲੇ ਪ੍ਰਿੰਟ ਨੂੰ ਬਹੁਤ ਪਿਆਰ ਦਿੱਤਾ ਭੈਣਾਂ ਨੇ, ਬਹੁਤ ਸੂਟ ਮੰਗਵਾਏ ਨੇ ਬਰਬਰੀ ਦੇ ਵਿੱਚ। ਇਹ ਵਾਲੇ ਸੂਟ ਜਿਹੜੇ ਆਪਾਂ ਨੇ ਖੁਦ ਸਟਿਚ ਕੀਤੇ ਸੀ ਜੀ, ਆਪਾਂ ਬਰਬਰੀ ਦੇ ਵਿੱਚ ਬਣਾਇਆ ਸੀਗਾ, ਤੇ ਇਹ ਵਾਲਾ ਆ ਗਿਆ ਜੀ ਜਾਰਜੱਟ ਦੇ ਵਿੱਚ। ਦੇਖੋ ਜੀ, ਇਹ ਵਾਲੇ ਸਾਰੇ ਸੂਟ ਹੈਗੇ ਸੀਗੇ ਆਰੀ ਵਰਕ ਜਾਰਜੱਟ ਦੇ ਵਿੱਚ। ਅਗਲਾ ਆ ਗਿਆ ਮਸਟਰਡ ਕਲਰ, ਲਾਈਟ ਮਸਟਰਡ ਜਿਹਾ ਕਲਰ ਹੈ ਜੀ। ਜਿਹੜੀਆਂ ਭੈਣਾਂ ਲਾਈਟ ਕਲਰ ਪਸੰਦ ਕਰਦੀਆਂ, ਜਿਹੜਾ ਇੱਕ ਪਹਿਲਾਂ ਮਸਟਰਡ ਆਇਆ ਸੀ ਥੋੜ੍ਹਾ ਜਿਹਾ ਡਾਰਕ ਸੀਗਾ, ਇਹ ਵਾਲਾ ਹੈਗਾ ਥੋੜ੍ਹਾ ਜਿਹਾ ਲਾਈਟ। ਤੇ ਇਹ ਵਾਲਾ ਹੈਗਾ ਜੀ ਪ੍ਰਿੰਟਿੰਗ, ਇਹ ਵੀ ਬਹੁਤ ਸੋਹਣਾ, ਇਹ ਵੀ ਜਾਰਜੱਟ ਆਰੀ ਵਰਕ ਦੇ ਵਿੱਚ ਹੈ ਤੇ ਇਹਦੀ ਡਿਜ਼ਾਈਨਿੰਗ ਵੀ ਜਿਹੜੀ ਹੈਗੀ ਹੈ ਵੱਖਰੀ ਜਿਹੀ ਹੈਗੀ, ਜੈਪੁਰੀ ਪ੍ਰਿੰਟ ਜਿਹਾ ਹੈਗਾ ਇਹ। ਤੇ ਇਹ ਵਾਲਾ ਹੈਗਾ ਜੀ ਲਾਈਟ ਮਸਟਰਡ ਜਿਹਾ, ਜਿਹੜਾ ਸ਼ੁਰੂ 'ਚ ਦਿਖਾਇਆ ਸੀ ਸਾਨੂੰ। ਤੇ ਅਗਲਾ ਆ ਗਿਆ ਜੀ ਫਿਰ ਤੋਂ ਰੈਸਟ ਜਿਹਾ ਕਲਰ, ਡਾਰਕ ਸੰਤਰੀ ਜਿਹੀ ਟਾਈਪ ਤੇ ਜੀ ਇਹ। ਤੇ ਇਹ ਵਾਲੇ ਬਲੈਕ ਆਪਾਂ ਦੁਬਾਰਾ ਤੋਂ ਤੁਹਾਨੂੰ ਸਾਰੇ ਜਿਹੜੇ ਹੈਗੇ ਨੇ ਸ਼ੋਅ ਕਰਤੇ। ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਜਲਦੀ ਜਲਦੀ ਹੈ ਨਾ ਆਪਣੇ ਆਰਡਰ ਨੂੰ ਬੁੱਕ ਕਰ ਸਕਦੇ ਹੋ, ਦੱਸ ਸਕਦੇ ਹੋ ਸਾਨੂੰ। ਤੇ ਅਗਲਾ ਆ ਗਿਆ ਜੀ ਗਜਰੀ ਕਲਰ।
ਇਹ ਵਾਲਾ ਹੈਗਾ ਜੀ ਗਜਰੀ ਕਲਰ ਦਾ ਤੇ ਇਹਦੇ ਨਾਲ ਵੀ ਪਲੇਨ ਬਾਟਮ ਰਹੂਗੀ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਅਗਲਾ ਫਿਰ ਤੋਂ ਆ ਗਿਆ, ਵਾਈਟ ਤੇ ਮਹਿੰਦੀ ਕਲਰ ਦਾ ਕੰਟਰਾਸਟ ਹੈ ਇਹਦੇ ਵਿੱਚ। ਜਿਹੜੀ ਇਹਦੀ ਬਾਟਮ ਹੈਗੀ ਮਸਟਰਡ ਕਲਰ ਦੀ ਹੈ ਤੇ ਜਿਹੜਾ ਪਹਿਲਾਂ ਦਿਖਾਇਆ ਸੀ ਉਹਦੀ ਬਾਟਮ ਹੈਗੀ ਹੈ ਮਹਿੰਦੀ ਕਲਰ ਦੀ, ਇਹਦੀ ਮਸਟਰਡ ਕਲਰ ਦੀ ਬਾਟਮ ਹੈ, ਕਿਉਂਕਿ ਦੋਨੇ ਸੇਮ ਜੀ ਪ੍ਰਿੰਟਿੰਗ ਦੇ ਸੂਟ ਨੇਗੇ। ਤੇ ਅੱਜ ਵਾਲੇ ਸੂਟ ਆਪਾਂ ਤੁਹਾਨੂੰ ਸਾਰੇ ਦੇਖੋ, ਇਹ ਵਾਲੀ ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ ਜੀ, ਬਹੁਤ ਹੀ ਵਧੀਆ ਪਿਆਰਾ ਜਿਹਾ ਡਿਜ਼ਾਈਨ ਹੈਗਾ। ਤੇ ਇਹਦੇ ਵਿੱਚ ਸਾਰੇ ਹਨਾ ਵੀ ਜਿਹੜੀ ਇਹਦੇ ਵਿੱਚ ਪ੍ਰਿੰਟਿੰਗ ਦਿੱਤੀ ਹੋਈ ਹੈ ਨਾ ਜੀ, ਜਾਨਵਰ ਜਿਨੌਰ ਜਿਹੇ ਬਣੇ ਹੋਏ ਨੇ ਸਾਰੇ ਦੇ ਵਿੱਚ। ਤੇ ਇਹ ਵਾਲਾ ਦੇਖੋ ਜੀ ਆ ਗਿਆ ਮਰਜੈਂਟਾ ਕਲਰ ਦੀ ਬਾਟਮ ਦੇ ਨਾਲ ਤੇ ਕਰੀਮ ਕਲਰ ਦਾ ਸ਼ਰਟ, ਕਰੀਮ ਕਲਰ ਦੀ ਸ਼ਰਟ ਹੈਗੀ। ਇਹਦੀ ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਸੋਹਣਾ ਹੈਗਾ ਸੂਟ। ਤੇ ਅਗਲਾ ਆ ਗਿਆ ਜੀ ਪਿੰਕ, ਪੀਚ ਪਿੰਕ ਜਿਹਾ ਕਲਰ ਹੈਗਾ, ਲਾਈਟ ਪਿੰਕ ਇਹਦੇ ਨਾਲ ਬਾਟਮ ਹੈਗੀ। ਅਗਲਾ ਆ ਗਿਆ ਜੀ dark mustard yellow, yellow colour ਦਾ ਸੂਟ ਹੈ ਜੀ, ਮਸਟਰਡ ਨਹੀਂ ਕਹਾਂਗੇ ਇਹਨੂੰ, ਇਹ ਯੈਲੋ ਹੈਗਾ। ਡਾਰਕ ਯੈਲੋ ਕਲਰ ਦੀ ਬਾਟਮ ਇਹਦੇ ਨਾਲ ਤੇ ਯੈਲੋ ਕਲਰ ਦੀ ਸ਼ਰਟ ਹੈਗੀ। ਤੇ ਫਿਰ ਤੋਂ ਆ ਗਿਆ ਜੀ ਬਲੈਕ ਕਲਰ ਦਾ। ਬਲੈਕ ਕਲਰ ਦੇ ਵਿੱਚ ਜਿਹੜੇ ਪ੍ਰਿੰਟ ਆਏ ਨੇ ਬਹੁਤ ਜ਼ਿਆਦਾ ਆਏ ਨੇ, ਕਿਉਂਕਿ ਬਲੈਕ ਕਲਰ ਹਰ ਇੱਕ ਦੇ ਵਿੱਚ, ਹਰ ਇੱਕ ਸਟੱਫ ਦੇ ਵਿੱਚ ਜ਼ਿਆਦਾ ਆਉਂਦਾ ਪ੍ਰਿੰਟ, ਕਿਉਂਕਿ ਬਲੈਕ ਕਲਰ ਨੂੰ ਭੈਣਾਂ ਬਹੁਤ ਪਸੰਦ ਕਰਦੀਆਂ ਨੇ। ਬਲੈਕ ਕਲਰ ਹਰ ਇੱਕ ਦੀ ਪਸੰਦ ਹੁੰਦੀ ਹੈ। ਬਲੈਕ ਕਲਰ ਸੂਟ ਬਹੁਤ ਜ਼ਿਆਦਾ ਜਲਦੀ ਸੇਲ ਹੁੰਦਾ ਸ਼ਾਪ ਦੇ ਉੱਤੇ। ਕਿਸੇ ਵੀ ਪ੍ਰਿੰਟ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ ਆ ਜੇ ਜੀ, ਸਭ ਤੋਂ ਪਹਿਲਾਂ ਨਾ ਬਲੈਕ ਕਲਰ ਚੱਕਿਆ ਜਾਂਦਾ ਗਾ। ਬਲੈਕ ਕਲਰ ਨਾ ਪੂਰਾ ਨਹੀਂ ਹੁੰਦਾ ਹੈਗਾ। ਉਦੋਂ ਬਾਅਦ ਬਲੈਕ ਕਲਰ ਦੇ ਇੰਨੇ ਜ਼ਿਆਦਾ ਔਡਰ ਆਉਂਦੇ ਨੇਗੇ ਕਿ ਸਾਨੂੰ ਮਿਲਦੇ ਨਹੀਂ ਹੈਗੇ ਫਿਰ ਤੋਂ ਸੂਟ ਦੁਬਾਰੋਂ, ਕਿਉਂਕਿ ਬਲੈਕ ਕਲਰ ਹਰ ਇੱਕ ਨੂੰ ਸੋਹਣਾ ਲੱਗਦਾ। ਹਰ ਇੱਕ ਭੈਣ ਕੋਲੇ ਬਲੈਕ ਕਲਰ ਦੇ ਤਿੰਨ ਤਿੰਨ ਚਾਰ ਚਾਰ ਸੂਟ ਹੁੰਦੇ ਹੀ ਹੁੰਦੇ ਨੇ ਜੀ, ਵਰਕ ਵਾਲੇ ਵੀ, ਪ੍ਰਿੰਟ ਵੀ। ਤੇ ਦੇਖੋ ਜੀ, ਹੁਣ ਅੱਜ ਆਪਾਂ ਜਿਹੜੇ ਦਿਖਾਏ ਨੇ ਤੁਹਾਨੂੰ ਸੂਟ, ਸਾਰੇ ਜਾਰਜਟ ਆਰੀ ਵਰਕ ਦੇ ਸੂਟ ਦਿਖਾਏ ਨੇਗੇ। ਤੇ ਮਿਲਦੇ ਆਪਾਂ ਤੁਹਾਨੂੰ ਹੋਰ ਨਵੇਂ ਸੂਟ ਲੈ ਕੇ ਸੋਹਣੇ ਸੋਹਣੇ, ਤੇ ਮਿਲਦੇ ਬਣੇ ਰਿਹਾ ਕਰੋ ਵੀਡੀਓ ਦੇ ਨਾਲ। ਇਹ ਵਾਲੇ ਹੈਗੇ ਨੇ ਜੀ ਬਰਬਰੀ ਦੇ ਵਿੱਚ, ਤੁਸੀਂ ਬਰਬਰੀ ਦੇ ਵਿੱਚ ਵੀ ਆਪਣੇ ਕੋਲੇ ਮੰਗਵਾ ਸਕਦੇ ਹੋ, ਸੇਮ ਪ੍ਰਾਈਜ਼ ਤੁਹਾਨੂੰ ਬਰਬਰੀ ਦਾ ਮਿਲੂਗਾ। ਤੇ ਇਹ ਵਾਲੇ ਹੈਗੇ ਨੇ ਜੀ ਜਾਰਜੱਟ ਦੇ, ਸੇਮ ਪ੍ਰਾਈਜ਼ ਤੁਹਾਨੂੰ ਜਾਰਜੱਟ ਆਰੀ ਵਰਕ ਦੇ ਸੂਟਾਂ 'ਚ ਮਿਲੂਗਾ। ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ, ਦੁਪੱਟੇ ਦਾ ਪ੍ਰਾਈਜ਼ ਤੁਹਾਨੂੰ ਦੱਸ ਦਿੱਤਾ। ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਜੀ, ਵਿਦਆਊਟ ਦੁਪੱਟਾ ਵੀ ਆਪਣੇ ਕੋਲੇ ਸੂਟ ਮਿਲ ਜਾਣਗੇ। ਚਲੋ ਜੀ, ਅੱਜ ਦੀ ਵੀਡੀਓ ਇੰਨੀ, ਮਿਲਦੇ ਹਾਂ ਆਪਾਂ ਤੁਹਾਨੂੰ ਕੱਲ੍ਹ ਨੂੰ ਹੋਰ ਨਵੀਂ ਵੀਡੀਓ ਲੈ ਕੇ। ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਵੀਡੀਓ ਦੀ ਵੇਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਧੰਨਵਾਦ ਜੀ ਭੈਣਾਂ ਦਾ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਆਪਣੀ ਵੀਡੀਓ ਨੂੰ ਦੇਖ ਕੇ ਆਪਣੇ ਕੋਲੇ ਆਰਡਰ ਲੈਂਦੀਆਂ ਨੇ, ਉਹਨਾਂ ਦਾ ਦਿਲ ਤੋਂ ਧੰਨਵਾਦ। ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਜੀ, ਦੁਪੱਟਾ ਤੁਹਾਨੂੰ ਨਾਲ ਡਾਈ ਕਰਵਾ ਕੇ ਦੇਵਾਂਗੇ ਤੇ ਵਿਦਆਊਟ ਦੁਪੱਟਾ ਵੀ ਤੁਸੀਂ ਆਪਣੇ ਕੋਲੇ ਲੈ ਸਕਦੇ ਹੋ। ਜਿਵੇਂ ਵੀ ਤੁਹਾਡੀ ਮਰਜ਼ੀ ਹੈ, ਤੁਸੀਂ ਉਸ ਤਰ੍ਹਾਂ ਆਪਣੇ ਕੋਲੇ ਆਰਡਰ ਜਿਹੜੇ ਵਾਲੇ ਸੂਟਾਂ ਦਾ ਕਰ ਸਕਦੇ ਨੇ। ਪਲੀਜ਼ ਰਿਕੁਐਸਟ ਹੈ, ਆਰਡਰ ਜਲਦੀ ਜਲਦੀ ਕਰਿਓ, ਕਿਉਂਕਿ ਸਟਾਕ ਖਤਮ ਹੋ ਜਾਂਦਾ, ਫਿਰ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ। ਵੈਸੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕੋਈ ਵੀ ਆਰਡਰ ਨੂੰ ਕੈਂਸਲ ਨਾ ਕਰੀਏ, ਪਰ ਚਲੋ ਜੀ, ਜੇ ਕਈ ਵਾਰ ਭੈਣਾਂ ਦੇ ਆਰਡਰ ਮਤਲਬ ਨਹੀਂ ਮਿਲਦਾ ਤਾਂ ਕੋਸ਼ਿਸ਼ ਕਰਦੇ ਹਾਂ ਵੀ ਹੋਰ ਸੂਟ ਭੈਣਾਂ ਜਿਹੜੀਆਂ ਪਸੰਦ ਕਰ ਲੈਣ। ਚਲੋ ਠੀਕ ਹੈ ਭੈਣੇ, ਅੱਜ ਦੀ ਵੀਡੀਓ ਇੰਨੀ, ਮਿਲਦੇ ਨਵੀਂ ਵੀਡੀਓ ਨੂੰ ਲੈ ਕੇ। ਸਤਿ ਸ੍ਰੀ ਅਕਾਲ ਜੀ।